ਤਾਂ ਉਹ ਕਹਿਣ ਲੱਗੇ ਕਿ ਇਹ ਕਰੰਗ, ਤੂੰ ਪਹਿਲਾਂ ਮੈਨੂੰ ਇਹ ਦੱਸ ਕਿ ਜੇ ਤੂੰ ਇਸ ਜਗ੍ਹਾ ਪਰ ਬੈਠ ਕੇ ਬੈਕੁੰਠ ਲੋਕ ਵਿੱਚ ਜਾਣ ਵਾਸਤੇ ਤਪ ਕਰਦਾ ਰਿਹਾ ਤਾਂ ਤੇਰੀ ਭਗਤੀ ਵਿੱਚ ਕੋਈ ਐਸਾ ਵਿਘਨ ਪੈ ਗਿਆ ਸੀ ਜਿਸ ਕਰਕੇ ਤੇਰੀ ਇਹ ਹਾਲਤ ਹੋਈ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਉਸ ਕਰੰਗ ਨੂੰ ਇਸ ਤਰ੍ਹਾਂ ਕਿਹਾ ਤਾਂ ਸੁੱਕਾ ਕਰੰਗ ਇੱਕਦਮ ਖਿੜ-ਖਿੜ ਕਰਕੇ ਹੱਸ ਪਿਆ ਕਿ ਹੁਣ ਇਸ ਰਿਖੀ ਨੂੰ ਆਪਣੀ ਸਾਰੀ ਵਾਰਤਾ ਦੱਸਣੀ ਪਵੇਗੀ, ਜਿਸ ਕਰਕੇ ਮੈਨੂੰ ਬੈਕੁੰਠ ਲੋਕ ਵਿੱਚ ਜਗ੍ਹਾ ਨਹੀਂ ਮਿਲੀ। ਜਿਸ ਵਕਤ ਉਹ ਸੁੱਕਾ ਕਰੰਗ ਖਿੜ-ਖਿੜ ਕਰਕੇ ਹੱਸ ਪਿਆ, ਭਾਰਦਵਾਜ ਉਸ ਕਰੰਗ ਨੂੰ ਕਹਿਣ ਲੱਗਾ, ਰੇ ਕਰੰਗ, ਇਤਨਾ ਵੱਡਾ ਬ੍ਰਹਮ ਗਿਆਨੀ ਹੋ ਕੇ ਮੇਰੀ ਗੱਲ ਦੇ ਉੱਪਰ ਕਿਉਂ ਹੱਸਿਆ ਹੈ? ਜਿਸ ਤਰ੍ਹਾਂ ਵੀ ਹੈ ਤੇ ਤੂੰ ਮੈਨੂੰ ਆਪਣੀ ਵਾਰਤਾ ਦੱਸ। ਜਦੋਂ ਭਾਰਦਵਾਜ ਜੀ ਨੇ ਉਹਨੂੰ ਆਪਣੀ ਸਾਰੀ ਵਾਰਤਾ ਦੱਸਣ ਵਾਸਤੇ ਕਿਹਾ ਤਾਂ ਸੁੱਕਾ ਕਰੰਗ ਰਿਖੀ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਿਖੀ ਜੀ, ਕੁਦਰਤ ਕਰਕੇ ਮੇਰੀ ਕੀਤੀ ਹੋਈ ਸਭ ਭਗਤੀ ਨਸ਼ਟ ਹੋ ਗਈ ਸੀ, ਇਸ ਕਰਕੇ ਮੇਰਾ ਕਰੰਗ ਇਸ ਜਗ੍ਹਾ ਪਰ ਰੁਲ ਰਿਹਾ ਹੈ। ਇਤਨੀ ਗੱਲ ਕਰਕੇ ਉਹ ਕਰੰਗ ਜਾਰੋ ਜਾਰ ਕਰਕੇ ਰੋ ਪਿਆ। ਉਸ ਕਰੰਗ ਦੇ ਰੋਣ ਪਰ ਰਿਖੀ ਭਾਰਦਵਾਜ ਜੀ ਨੂੰ ਬੜਾ ਅਫਸੋਸ ਹੋ ਗਿਆ ਕਿ ਇਸ ਦੀ ਕੋਈ ਅਜੀਬ ਹੀ ਵਾਰਤਾ ਹੈ, ਜਿਸ ਕਰਕੇ ਪਹਿਲਾਂ ਹੱਸ ਪਿਆ ਸੀ ਤੇ ਫਿਰ ਜਾਰੋ ਜਾਰ ਕਰਕੇ ਰੋਣ ਲੱਗਾ ਹੈ। ਉਹ ਕਰੰਗ ਰਿਖੀ ਭਾਰਦਵਾਜ ਜੀ ਨੂੰ ਕਹਿਣ ਲੱਗਾ, ਰਿਖੀ ਜੀ, ਬੈਕੁੰਠ ਲੋਕ ਵਿੱਚ ਜਗ੍ਹਾ ਮੈਨੂੰ ਕਿਸ ਕਰਕੇ ਨਹੀਂ ਮਿਲੀ, ਸੋ ਤੂੰ ਸੁਣ, ਮੈਂ ਤੈਨੂੰ ਆਪਣੀ ਸਾਰੀ ਵਾਰਤਾ ਖੋਲ੍ਹ ਕੇ ਸੁਣਾਵਾਂਗਾ, ਜਿਸ ਕਰਕੇ ਮੇਰਾ ਕਰੰਗ ਬਹੁਤ ਚਿਰ ਤੋਂ ਇਸ ਜਗ੍ਹਾ ਪਰ ਰੁਲ ਰਿਹਾ ਹੈ। ਰਿਖੀ ਜੀ, ਮੈਂ ਹਰਨਾਮ ਨਾਮੀ ਨਗਰ ਦਾ ਰਾਜਾ ਸੀ। ਮੇਰੇ ਰਾਜ ਦੇ ਅੰਦਰ ਕਿਸੇ ਜਾਨਵਰ ਨੂੰ ਸ਼ਿਕਾਰ ਕਰਨਾ ਮਨਾ ਸੀ। ਮੇਰੀ ਪਰਜਾ ਦੇ ਲੋਕ ਮਾਸ ਸ਼ਰਾਬ ਵੀ ਇਸਤੇਮਾਲ ਨਹੀਂ ਕਰਦੇ ਸਨ ਤੇ ਨਾ ਹੀ ਕੋਈ ਜੂਆ ਖੇਡਦਾ ਸੀ, ਨਾ ਕੋਈ ਚੋਰੀ ਧਾੜਾਂ ਮਾਰਨ ਦਾ ਆਦੀ ਸੀ। ਸਾਰੇ ਲੋਕ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੇ ਆਪਣੇ ਕੁਟੁੰਬ ਦੀ ਪਾਲਣਾ ਕਰਦੇ ਸਨ। ਕਿਸੇ ਰਕਮ ਦਾ ਝਗੜਾ ਝੇੜਾ ਮੇਰੇ ਰਾਜ ਅੰਦਰ ਬਿਲਕੁਲ ਨਹੀਂ ਸੀ। ਸਭ ਲੋਕ ਅਮਨ ਦੇ ਨਾਲ ਆਪਣਾ ਜੀਵਨ ਚਲਾਉਂਦੇ ਸਨ। ਸਾਰੇ ਲੋਕ ਪਰਮਾਤਮਾ ਦੀ ਭਜਨ ਬੰਦਗੀ ਕਰਨ ਦੇ ਪੂਰੇ ਪੂਰੇ ਚਾਹਵਾਨ ਸਨ। ਇੱਕ ਦਿਨ ਭਗਵਾਨ ਜੀ ਦੀ ਕੁਦਰਤ ਕਰਕੇ ਮੈਂ ਆਪਣੇ ਘੋੜੇ ਤੇ ਚੜ੍ਹ ਕੇ ਨਿਰੰਜਨ ਵਣ ਦੇ ਅੰਦਰ ਤੁਰਨ ਫਿਰਨ ਚਲਾ ਗਿਆ। ਜੰਗਲ ਵਿੱਚ ਜਾ ਕੇ ਮੈਂ ਆਪਣਾ ਘੋੜਾ ਇੱਕ ਬਿਰਛ ਦੇ ਨਾਲ ਬੰਨ੍ਹ ਦਿੱਤਾ। ਮੈਂ ਉਸ ਜੰਗਲ ਵਿੱਚ ਇੱਧਰ ਉੱਧਰ ਘੁੰਮਣਾ ਸ਼ੁਰੂ ਕਰ ਦਿੱਤਾ। ਰਿਖੀ ਜੀ, ਕੁਦਰਤ ਕਰਕੇ ਮੇਰੇ ਦਿਲ ਦੇ ਵਿੱਚ ਇੱਕ ਸ਼ੌਂਕ ਜਾਗ ਆਇਆ ਕਿ ਤੀਰ ਜਾਨਵਰ ਦੇ ਮਾਰਨਾ ਮਹਾਪਾਪ ਹੁੰਦਾ ਹੈ।
ਬਿਰਛ ਵਿੱਚ ਤੀਰ ਮਾਰ ਕੇ ਆਪਣਾ ਨਿਸ਼ਾਨਾ ਦੇਖ ਲੈਂਦਾ। ਉਸ ਜੰਗਲ ਦੇ ਵਿੱਚ ਇੱਕ ਸੁੱਕਾ ਹੋਇਆ ਬਿਰਛ ਖੜਾ ਸੀ। ਉਸ ਬਿਰਛ ਦੇ ਹੇਠੋਂ ਇੱਕ ਲੱਕੜਹਾਰਾ ਲੱਕੜਾਂ ਚੁਗ ਰਿਹਾ ਸੀ। ਰਿਖੀ ਜੀ, ਜਿਸ ਵਕਤ ਮੈਂ ਆਪਣਾ ਤੀਰ ਉਹ ਸੁੱਕੇ ਬਿਰਛ ਦੇ ਵੱਲ ਚਲਾ ਦਿੱਤਾ, ਕਰੋਪੀ ਮੇਰੇ ਮਾਲਕ ਦੀ, ਮੇਰਾ ਉਹ ਤੀਰ ਲੱਕੜਹਾਰੇ ਦੇ ਜਾ ਲੱਗਾ। ਉਹ ਲੱਕੜਹਾਰਾ ਮੇਰਾ ਤੀਰ ਲੱਗਦੇ ਸਾਰ ਪ੍ਰਾਣ ਤਿਆਗ ਗਿਆ। ਮੈਨੂੰ ਇਸ ਗੱਲ ਦਾ ਬੜਾ ਭਾਰਾ ਸੋਗ ਹੋ ਗਿਆ ਕਿ ਮੇਰੇ ਹੱਥੋਂ ਨਹੱਕਾ ਗਰੀਬ ਆਦਮੀ ਲੱਕੜਹਾਰਾ ਮਾਰਿਆ ਗਿਆ। ਮੇਰੇ ਕੋਲੋਂ ਕਿੱਡਾ ਵੱਡਾ ਪਾਪ ਹੋ ਗਿਆ ਹੈ। ਮੇਰੇ ਰਾਜ ਦੇ ਅੰਦਰ ਤਾਂ ਜਰਨ ਜਾਨਵਰ ਨੂੰ ਵੀ ਮਾਰਨਾ ਮਨ੍ਹਾ ਸੀ, ਇਹ ਤਾਂ ਮੇਰੇ ਹੱਥੋਂ ਮਾਨਸ ਜੀਵ ਮਾਰਿਆ ਗਿਆ ਹੈ। ਮਾਨਸ ਜੀਵ ਨੂੰ ਮਾਰਨਾ ਛੱਤੀ ਕੁੱਲਾਂ ਪਾਪ ਨਹੀਂ ਉਤਰਦਾ। ਛੱਤੀ ਕੁੱਲਾਂ ਨਰਕਾਂ ਦੀ ਕਹਾਣੀ ਵਿੱਚ ਪੀੜ ਹੁੰਦੀਆਂ ਰਹਿੰਦੀਆਂ ਹਨ। ਐ ਰਿਖੀ ਜੀ, ਮੈਂ ਇੱਕਦਮ ਵਾਪਸ ਆਪਣੇ ਰਾਜ ਮਹਿਲਾਂ ਦੇ ਅੰਦਰ ਆ ਗਿਆ। ਇੱਕ ਬਹੁਤ ਵੱਡੇ ਜੋਤਸ਼ੀ ਕੋਲੋਂ ਇਹ ਪਤਾ ਕੀਤਾ ਕਿ ਜਿਹੜਾ ਲੱਕੜਹਾਰਾ ਮੇਰੇ ਕੋਲੋਂ ਮਾਰਿਆ ਗਿਆ ਹੈ, ਉਹਦਾ ਪਾਪ ਮੈਨੂੰ ਕਿਸ ਪ੍ਰਕਾਰ ਨਾਲ ਭੋਗਣਾ ਪਵੇਗਾ। ਉਹ ਜੋਤਸ਼ੀ ਨੇ ਆਪਣਾ ਜੋਤਿਸ਼ ਲਾ ਕੇ ਮੈਨੂੰ ਇਹ ਕਿਹਾ ਕਿ ਰਾਜਾ, ਉਸ ਲੱਕੜਹਾਰੇ ਨੂੰ ਮਾਰਨ ਦਾ ਪਾਪ ਤੇਰੀਆਂ ਛੱਤੀ ਕੁੱਲਾਂ ਨਰਕਾਂ ਦੇ ਅਗਨ ਕੁੰਡ ਵਿੱਚ ਸੜਨਾ ਪਵੇਗਾ। ਨਿੱਕੇ ਤੋਂ ਨਿੱਕਾ ਜੂਨ ਜਾਮਾ ਮਿਲੇਗਾ, ਜਿਨ੍ਹਾਂ ਜੂਨਾਂ ਵਿੱਚ ਅਨੇਕਾਂ ਦੁੱਖ ਭੋਗਣੇ ਪੈਂਦੇ ਨੇ। ਤੇਰੀਆਂ ਛੱਤੀ ਕੁੱਲਾਂ ਤੱਕ ਇਹ ਪਾਪ ਇੱਕੇ ਤਾਰ ਰਹੇਗਾ। ਜਿਸ ਵਕਤ ਜਮਦੂਤ ਤੈਨੂੰ ਫੜ ਕੇ ਲੈ ਜਾਣਗੇ, ਗੁਰਜਾਂ ਤੱਤੀਆਂ ਕਰ ਕਰਕੇ ਤੇਰੇ ਪਿੰਡੇ ਵਿੱਚ ਖੁਭਾਉਣਗੇ ਤੇ ਤੇਰੀ ਬਹੁਤ ਬੁਰੀ ਹਾਲਤ ਹੋਵੇਗੀ। ਐ ਰਾਜਾ, ਇਹ ਤੇਰਾ ਕਰਮ ਬਹੁਤ ਬੁਰਾ ਹੈ। ਬੁਰੀ ਤਰ੍ਹਾਂ ਨਾਲ ਤੈਨੂੰ ਬੁਰੇ ਕਰਮ ਦੇ ਬੁਰੇ ਫਲ ਭੋਗਣੇ ਪੈਣਗੇ। ਐ ਰਿਖੀ ਜੀ, ਜਿਸ ਵਕਤ ਮੈਨੂੰ ਉਸ ਜੋਤਸ਼ੀ ਨੇ ਬੁਰੇ ਕਰਮ ਦਾ ਫਲ ਇਸ ਤਰ੍ਹਾਂ ਕਿਹਾ ਤਾਂ ਮੇਰਾ ਸਰੀਰ ਇਸ ਤਰ੍ਹਾਂ ਕਰਕੇ ਥਰ ਥਰ ਕੰਬਣ ਲੱਗਾ, ਜਿਸ ਤਰ੍ਹਾਂ ਭੁਚਾਲ ਦੇ ਵਿੱਚ ਜ਼ਮੀਨ ਕੰਬ ਜਾਂਦੀ ਹੈ। ਮੈਂ ਉਸ ਜੋਤਸ਼ੀ ਨੂੰ ਪੁੱਛਿਆ ਕਿ ਜੋ ਮੈਨੂੰ ਉਸ ਲੱਕੜਹਾਰੇ ਦੇ ਮਰਨ ਦਾ ਪਾਪ ਲੱਗ ਗਿਆ ਹੈ, ਉਹ ਕਿਹੜਾ ਯਤਨ ਕਰਕੇ ਉਤਰ ਸਕਦਾ ਹੈ? ਜੋਤਸ਼ੀ ਮੈਨੂੰ ਕਹਿਣ ਲੱਗਾ ਕਿ ਰਾਜਾ, ਪਰਮਾਤਮਾ ਦੀ ਭਗਤੀ ਕਰ, ਭਗਤੀ ਕਰਨ ਦੇ ਨਾਲ ਪਾਪ ਉਤਰ ਜਾਂਦੇ ਹਨ। ਪ੍ਰਭੂ ਜੀ ਦਾ ਸਿਮਰਨ ਸਾਬਣ ਸਭ ਪਾਪਾਂ ਨੂੰ ਧੋ ਕੇ ਤੇ ਆਤਮਾ ਨੂੰ ਨਿਰਮਲ ਕਰ ਦਿੰਦਾ ਹੈ। ਰਾਜਾ, ਜੇ ਤੂੰ ਪ੍ਰਮਾਤਮਾ ਦੀ ਭਗਤੀ ਨਹੀਂ ਕਰ ਸਕਦਾ ਇੱਕ ਸੌ ਇੱਕ ਜੱਗ ਕਰ ਤੇ ਅੱਗੇ ਵਾਸਤੇ ਪਾਪ ਨਾ ਕਰਨ ਦਾ ਪ੍ਰਣ ਕਰਕੇ ਕਿ ਅੱਗੇ ਵਾਸਤੇ ਮੈਂ ਐਸਾ ਕਰਮ ਕਦੇ ਵੀ ਨਹੀਂ ਕਰਾਂਗਾ। ਇਸ ਪ੍ਰਣ ਦੇ ਨਾਲ ਇਹ ਵੀ ਬਚਨ ਕਰ ਲੈ ਕਿ ਜੇ ਮੈਂ ਅੱਗੇ ਵਾਸਤੇ ਕੋਈ ਗਲਤੀ ਕਰਾਂ ਤਾਂ ਇੱਕ ਸੌ ਇੱਕ ਜੱਗ ਦਾ ਫਲ ਮੈਨੂੰ ਨਾ ਮਿਲੇ। ਰਿਖੀ ਜੀ, ਉਸ ਜੋਤਸ਼ੀ ਨੇ ਇਤਨਾ ਕੁਝ ਕਹਿ ਕੇ ਆਪਣੀ ਦਾਨ ਦਰਸ਼ਨਾ ਲੈ ਕੇ ਮੇਰੇ ਕੋਲੋਂ ਆਪਣੇ ਘਰ ਨੂੰ ਚਲਾ ਗਿਆ। ਮੈਂ ਇੱਕ ਸੌ ਇੱਕ ਜੱਗ ਕਰਾਏ, ਧਨ ਵੀ ਲੋਕਾਂ ਨੂੰ ਬਹੁਤ ਵੰਡ ਦਿੱਤਾ। ਮੈਂ ਆਪਣੇ ਮਨ ਦੇ ਨਾਲ ਇੱਕ ਪੱਕਾ ਪ੍ਰਣ ਕਰ ਲਿਆ ਕਿ ਅੱਗੇ ਵਾਸਤੇ ਕੋਈ ਪਾਪ ਨਹੀਂ ਕਰਾਂਗਾ। ਜੇ ਮੈਂ ਕੋਈ ਪਾਪ ਕਰਾਂ ਤਾਂ ਇੱਕ ਸੌ ਇੱਕ ਜੱਗ ਦਾ ਫਲ ਮੈਨੂੰ ਨਾ ਲੱਗੇ। ਐ ਰਿਖੀ ਜੀ, ਇੱਕ ਦਿਨ ਮੇਰਾ ਬਹੁਤ ਵੱਡਾ ਦੀਵਾਨ ਲੱਗਾ ਹੋਇਆ ਸੀ। ਪਰਜਾ ਦੇ ਲੋਕਾਂ ਦੇ ਨਾਲ ਮੇਰਾ ਰਾਜ ਦਰਬਾਰ ਭਰਿਆ ਹੋਇਆ ਸੀ। ਤਰ੍ਹਾਂ ਤਰ੍ਹਾਂ ਦੇ ਰੰਗ ਰਾਗ ਹੋ ਰਹੇ ਸਨ। ਮੈਂ ਆਪਣੇ ਤਖਤ ਉੱਪਰ ਬੈਠਾ ਆਪਣੀ ਪਰਜਾ ਦੇ ਇਨਸਾਫ ਕਰ ਰਿਹਾ ਸੀ। ਮੇਰੇ ਉੱਪਰ ਦੀ ਦੋ ਪੰਛੀ ਉੱਡੇ ਜਾ ਰਹੇ ਸਨ। ਉਹਨਾਂ ਪੰਛੀਆਂ ਨੇ ਮੇਰੀ ਬਾਦਸ਼ਾਹੀ ਪੁਸ਼ਾਕ ਦੇ ਉੱਪਰ ਵਿੱਠਾਂ ਕਰ ਦਿੱਤੀਆਂ। ਆਪਣੀ ਪੁਸ਼ਾਕ ਗੰਦੀ ਹੋਈ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਆਪਣੇ ਤਖਤ ਉੱਪਰ ਬੈਠੇ ਨੇ ਹੀ ਉਹਨਾਂ ਉੱਡੇ ਜਾ ਰਹੇ ਪੰਛੀਆਂ ਦੇ ਵੱਲ ਆਪਣਾ ਤੀਰ ਚਲਾ ਦਿੱਤਾ। ਉਹ ਦੋਵੇਂ ਪੰਛੀ ਮੇਰੇ ਤੀਰ ਦਾ ਨਿਸ਼ਾਨਾ ਹੋ ਗਏ। ਉਹ ਦੋਨੋਂ ਪੰਛੀ ਜ਼ਮੀਨ ਪਰ ਤੜਫਦੇ ਤੜਫਦੇ ਮੈਨੂੰ ਕਹਿਣ ਲੱਗੇ, ਰਾਜਾ, ਤੂੰ ਬਹੁਤ ਵੱਡਾ ਪਾਪ ਮਹਾਪਾਪੀ ਹੈ, ਕਿਉਂਕਿ ਤੂੰ ਸਾਨੂੰ ਤੀਰ ਮਾਰ ਕੇ ਮਾਰ ਦਿੱਤਾ ਹੈ। ਤੇਰਾ ਇਹ ਪ੍ਰਣ ਸੀ ਕਿ ਮੈਂ ਅੱਗੇ ਵਾਸਤੇ ਕੋਈ ਪਾਪ ਨਹੀਂ ਕਰਾਂਗਾ। ਐ ਰਾਜਾ, ਉਹ ਤੇਰਾ ਬਚਨ ਹੁਣ ਜਾਂਦਾ ਰਿਹਾ ਹੈ। ਤੈਨੂੰ ਦੋਜ਼ਖ ਦੀ ਅੱਗ ਵਿੱਚ ਜ਼ਰੂਰ ਸੜਨਾ ਪਵੇਗਾ। ਤੇਰੀਆਂ ਛੱਤੀ ਕੁੱਲਾਂ ਦੋਜ਼ਖ ਵਿੱਚ ਜਾਣਗੀਆਂ ਤੇ ਨਿੱਕੇ ਤੋਂ ਨਿੱਕਾ ਜਾਮਾ ਮਿਲੇਗਾ। ਐ ਰਿਖੀ ਜੀ, ਜਿਸ ਵਕਤ ਉਹਨਾਂ ਜਾਨਵਰਾਂ ਨੇ ਮੈਨੂੰ ਇਸ ਤਰ੍ਹਾਂ ਕਹਿ ਦਿੱਤਾ ਤਾਂ ਮੇਰੀ ਦੇਹੀ ਥਰ ਥਰ ਕਰਕੇ ਕੰਬਣ ਲੱਗੀ, ਅੱਖਾਂ ਵਿੱਚ ਪਾਣੀ ਭਰ ਆਇਆ। ਇਸ ਤੋਂ ਬਾਅਦ ਮੈਂ ਇੱਕ ਪੱਕਾ ਬਚਨ ਕਰ ਲਿਆ ਕਿ ਹੁਣ ਰਾਜ ਨਹੀਂ ਕਰਨਾ, ਪਰਮਾਤਮਾ ਦੀ ਭਗਤੀ ਕਰਕੇ ਇਹ ਪਾਪ ਨੂੰ ਆਪਣੇ ਸਿਰੋਂ ਲਾਵਾਂਗਾ। ਰਾਜ ਕਰਨ ਵਿੱਚ ਰਾਜੇ ਲੋਕਾਂ ਦੇ ਕੋਲੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਦੁਨੀਆ ਦੇ ਵਿੱਚ ਸੁੱਖ ਭੋਗਣੇ ਅੰਤਕਾਲ ਦੁੱਖਾਂ ਦੇ ਸਮੁੰਦਰ ਬਣ ਜਾਂਦੇ ਨੇ। ਦੁਨੀਆ ਦੇ ਸੁੱਖਾਂ ਨੂੰ ਭੋਗਣ ਵਾਲਾ ਇਨਸਾਨ ਦੁੱਖਾਂ ਦੇ ਵਹਿਣਾਂ ਵਿੱਚ ਰੁੜ ਜਾਂਦਾ ਹੈ। ਜਿੰਨਾ ਚਿਰ ਕੋਈ ਇਸ ਦੁਨੀਆ ਦੇ ਸੁੱਖ ਤਿਆਗ ਕੇ ਪਰਮਾਤਮਾ ਦੀ ਭਗਤੀ ਨਾ ਕਰੇ, ਓਨਾ ਚਿਰ ਭਵਜਲ ਸਾਗਰ ਨੂੰ ਪਾਰ ਨਹੀਂ ਕਰ ਸਕਦਾ। ਐ ਰਿਖੀ ਜੀ, ਮੈਂ ਇਸ ਤਰ੍ਹਾਂ ਆਪਣੇ ਮਨ ਦੇ ਨਾਲ ਵਿਚਾਰ ਕਰਕੇ ਆਪਣਾ ਸਭ ਰਾਜ ਭਾਗ ਤਿਆਗ ਦਿੱਤਾ, ਰਾਣੀਆਂ ਵੀ ਤਿਆਗ ਦਿੱਤੀਆਂ, ਪੱਟ ਦੇ ਪੰਘੂੜੇ ਛੱਡ ਕੇ ਮੈਂ ਜੰਗਲਾਂ ਦੇ ਵਿੱਚ ਧੂੰਆਂ ਲਾ ਕੇ ਬੈਠ ਗਿਆ। ਇੱਕੇ ਚੌਕੜੀ ਦੇ ਉੱਪਰ ਬੈਠ ਕੇ ਮੈਂ ਅਨੇਕ ਹਜ਼ਾਰ ਵਰਸ਼ ਘੋਰ ਤੋਂ ਘੋਰ ਤਪ ਕੀਤੇ ਤੇ ਮੇਰੀ ਤਪੱਸਿਆ ਦਾ ਤੇਜ ਪ੍ਰਤਾਪ ਦੇਖ ਕੇ ਇੰਦਰ ਜੀ ਮੇਰੇ ਕੋਲ ਆਏ। ਇੰਦਰ ਜੀ ਮੈਨੂੰ ਆ ਕੇ ਕਹਿਣ ਲੱਗੇ, ਰਿਖੀ ਜੀ ਤੇਰੀ ਭਗਤੀ ਬਹੁਤ ਹੋ ਚੁੱਕੀ ਹੈ, ਚੱਲ ਤੈਨੂੰ ਆਪਣੇ ਇੰਦਰਲੋਕ ਵਿੱਚ ਲੈ ਚੱਲਾਂ। ਮੇਰੇ ਇੰਦਰਲੋਕ ਦੇ ਵਿੱਚ ਵੱਡੇ ਵੱਡੇ ਦੇਵਤੇ ਲੋਕ ਰਹਿੰਦੇ ਨੇ, ਉੱਥੇ ਬੜੇ ਸੁੱਖ ਹਨ। ਰਿਖੀ ਜੀ, ਜਿਸ ਵਕਤ ਇੰਦਰ ਜੀ ਨੇ ਮੈਨੂੰ ਇੰਦਰਲੋਕ ਵਿੱਚ ਚੱਲਣ ਵਾਸਤੇ ਕਿਹਾ ਤਾਂ ਮੈਂ ਇੰਦਰ ਜੀ ਨੂੰ ਇਹ ਕਿਹਾ, ਇੰਦਰ ਜੀ ਤੁਸੀਂ ਮੇਰਾ ਇਹ ਬਚਨ ਪ੍ਰਵਾਨ ਕਰ ਸਕਦੇ ਹੋ ਤਾਂ ਮੈਂ ਇੰਦਰਲੋਕ ਵਿੱਚ ਚਲਾ ਜਾ ਜਾ ਸਕਦਾ ਹਾਂ, ਨਹੀਂ ਤਾਂ ਮੈਂ ਇੰਦਰਲੋਕ ਵਿੱਚ ਨਹੀਂ ਜਾ ਕੇ ਕੀ ਕਰਨਾ। ਜਿਸ ਵਾਸਤੇ ਮੈਂ ਭਗਤੀ ਕਰਦਾ ਉਹ ਮੇਰਾ ਕੰਮ ਪੂਰਾ ਹੋਣਾ ਚਾਹੀਦਾ, ਤਾਂ ਹੀ ਮੇਰੀ ਭਗਤੀ ਕੀਤੀ ਸਫਲ ਹੋ ਸਕੇਗੀ। ਐ ਰਿਖੀ ਜੀ, ਜਿਸ ਵਕਤ ਮੈਂ ਇੰਦਰ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਇੰਦਰ ਜੀ ਮੈਨੂੰ ਕਹਿਣ ਲੱਗੇ ਕਿ ਰਿਖੀ ਜੀ ਤੁਹਾਡਾ ਉਹ ਕੈਸਾ ਬਚਨ ਹੈ ਜੋ ਤੁਸੀਂ ਇੰਦਰ ਲੋਕ ਵਿੱਚ ਜਾਣ ਤੋਂ ਪਹਿਲਾਂ ਪ੍ਰਵਾਨ ਕਰਾਉਣਾ ਚਾਹੁੰਦੇ ਹੋ। ਮੈਂ ਇੰਦਰ ਜੀ ਨੂੰ ਕਿਹਾ, ਇੰਦਰ ਜੀ ਬਚਨ ਮੇਰਾ ਇਹ ਹੈ ਕਿ ਮੇਰੇ ਕੋਲੋਂ ਇੱਕ ਗਰੀਬ ਆਦਮੀ ਲੱਕੜਹਾਰਾ ਮਾਰਿਆ ਗਿਆ, ਜਿਸ ਦਾ ਪਾਪ ਮੈਨੂੰ ਲੱਗਾ ਹੋਇਆ ਕਿ ਮੇਰੀਆਂ ਛੱਤੀ ਕੁੱਲਾਂ ਦੋਜ਼ਖ ਦੀ ਅੱਗ ਵਿੱਚ ਸੜਨਗੀਆਂ, ਨਿੱਕੀ ਤੋਂ ਨਿੱਕੀ ਜੂਨ ਮਿਲੇਗੀ ਤੇ ਮਾਨਸ ਚੋਲਾ ਮਾਨਸ ਜਾਮਾ ਵੀ ਪਾਸ ਰਵੇ ਲਿਆ ਜਾਵੇਗਾ। ਇੰਦਰ ਜੀ ਮੇਰੀ ਮੰਗ ਮੇਰੀ ਮੰਗ ਇਹ ਹੈ ਕਿ ਜੇ ਤੁਸੀਂ ਪੂਰੀ ਕਰ ਸਕਦੇ ਹੋ, ਛੱਤੀ ਕੁੱਲਾਂ ਦੋਜ਼ਖ ਵਿੱਚ ਨਾ ਜਾਣ ਤੇ ਮਾਨਸ ਜਾਮਾ ਵੀ ਪਾਸ ਰਹੇ। ਰਿਖੀ ਜੀ, ਜਿਸ ਵਕਤ ਮੈਂ ਇੰਦਰ ਨੂੰ ਇਸ ਤਰ੍ਹਾਂ ਕਿਹਾ ਤਾਂ ਇੰਦਰ ਜੀ ਮੈਨੂੰ ਕਹਿਣ ਲੱਗੇ, ਰਿਖੀ ਜੀ ਇੰਦਰ ਲੋਕ ਵਿੱਚ ਜਾ ਕੇ ਛੱਤੀ ਕੁਲਾਂ ਦਾ ਪਾਪ ਨਹੀਂ ਉਤਰ ਸਕਦਾ, ਪਾਪ ਤੇਰਾ ਇਕੱਲੇ ਦਾ ਉਤਰੇਗਾ, ਪਾਪ ਤੇਰਾ ਇਕੱਲੇ ਦਾ ਉਤਰੇਗਾ ਤੇ ਛੱਤੀ ਕੁਲਾਂ ਦਾ ਪਾਪ ਉਤਾਰਨ ਵਾਸਤੇ ਛੱਤੀ ਕੁਲਾਂ ਦਾ ਪਾਪ ਉਤਾਰਨ ਵਾਸਤੇ ਤੈਨੂੰ ਬਹੁਤ ਘੋਰ ਤਪ ਕਰਨਾ ਪਵੇਗਾ, ਜਿਸ ਤਪ ਕਰਨ ਦੇ ਨਾਲ ਤੈਨੂੰ ਬੈਕੁੰਠ ਲੋਕ ਦੇ ਵਿੱਚ ਜਗ੍ਹਾ ਮਿਲ ਸਕੇਗੀ। ਜਿਸ ਵਕਤ ਤੂੰ ਤਪ ਕਰਦਾ ਕਰਦਾ ਬੈਕੁੰਠ ਲੋਕ ਵਿੱਚ ਚਲਾ ਜਾਵੇਂਗਾ, ਤੇਰਾ ਤੇ ਤੇਰੀਆਂ ਛੱਤੀ ਕੁਲਾਂ ਦਾ ਸਭ ਪਾਪ ਉਤਰ ਜਾਵੇਗਾ। ਐ ਰਿਖੀ ਜੀ, ਜਿਸ ਵਕਤ ਛੱਤੀ ਕੁਲਾਂ ਦਾ ਪਾਪ ਉਤਾਰਨ ਵਾਸਤੇ ਮੈਨੂੰ ਇੰਦਰ ਜੀ ਨੇ ਹੋਰ ਤਪ ਕਰਨ ਵਾਸਤੇ ਕਿਹਾ, ਮੈਂ ਇੰਦਰ ਜੀ ਅੱਗੇ ਇਹ ਪ੍ਰਾਰਥਨਾ ਕੀਤੀ ਕਿ ਇੰਦਰ ਜੀ ਤੁਸੀਂ ਮੇਰੇ ਤੇ ਇਹ ਕਿਰਪਾ ਕਰੋ, ਤੁਸੀਂ ਮੈਨੂੰ ਆਪਣੇ ਰਥ ਦੇ ਉੱਪਰ ਬਿਠਾ ਕੇ ਬਿੰਦੂ ਪਰਬਤ ਉੱਤੇ ਪਹੁੰਚਾ ਦੇਵੋ। ਉਸ ਬਿੰਦੂ ਪਰਬਤ ਉੱਤੇ ਬੈਠ ਕੇ ਘੋਰ ਤਪ ਕਰ ਸਕੂੰਗਾ। ਇੰਦਰ ਜੀ ਨੇ ਮੇਰੀ ਇਹ ਪ੍ਰਾਰਥਨਾ ਸਵੀਕਾਰ ਕਰ ਲਈ। ਆਪਣੇ ਰਥ ਉੱਪਰ ਬਿਠਾ ਕੇ ਇੰਦਰ ਜੀ ਮੈਨੂੰ ਇਸ ਜਗ੍ਹਾ ਪਰ ਛੱਡ ਗਏ। ਮੈਂ ਇਸ ਜਗ੍ਹਾ ਪਰ ਬੈਠ ਕੇ ਬੜੇ ਘੋਰ ਤਪ ਕੀਤੇ। ਜਿਸ ਦਿਨ ਤੋਂ ਮੈਂ ਬੈਠ ਕੇ ਇੱਥੇ ਭਗਤੀ ਕੀ ਕਰਨੀ ਸ਼ੁਰੂ ਕਰ ਦਿੱਤੀ, ਉਸ ਦਿਨ ਤੋਂ ਮੈਨੂੰ ਕੁਦਰਤ ਵੱਲੋਂ ਦੋ ਵੇਲੇ ਪੱਕਾ ਹੋਇਆ ਭੋਜਨ ਮਿਲਦਾ ਸੀ। ਮੈਂ ਇੱਕ ਮਨ ਹੋ ਕੇ ਅਨੇਕਾਂ ਵਰਸ਼ ਇੱਥੇ ਤਪ ਕਰਦਾ ਰਿਹਾ। ਮੇਰੀ ਕਠਨ ਤੋਂ ਕਠਨ ਤਪੱਸਿਆ ਨੂੰ ਦੇਖ ਕੇ ਇੰਦਰ ਜੀ ਦਾ ਸਿੰਘਾਸਨ ਡੋਲੇ ਖਾ ਗਿਆ। ਇੰਦਰ ਜੀ ਨੂੰ ਇਸ ਗੱਲ ਦਾ ਪਤਾ ਜਾਸਤੀ ਫਿਕਰ ਹੋ ਗਿਆ ਕਿ ਕਿਤੇ ਇਹ ਰਿਖੀ ਤਪ ਦੇ ਬਲ ਕਰਕੇ ਮੇਰਾ ਇੰਦਰਲੋਕ ਨਾ ਪ੍ਰਮਾਤਮਾ ਕੋਲੋਂ ਮੰਗ ਲਵੇ। ਜੇ ਮੇਰਾ ਇੰਦਰਲੋਕ ਇਹਨੂੰ ਮਿਲ ਗਿਆ ਤਾਂ ਮੈਂ ਕੀ ਕਰਾਂਗਾ? ਲੋਕਾਂ ਵਿੱਚ ਮੇਰੀ ਬੜੀ ਭਾਰੀ ਹਾਨੀ ਹੋ ਜਾਵੇਗੀ। ਇਸ ਗੱਲ ਦੀ ਇੰਦਰ ਜੀ ਨੂੰ ਬੜੀ ਭਾਰੀ ਸੋਚ ਲੱਗ ਗਈ। ਇਹ ਰਿਖੀ ਦੀ ਭਗਤੀ ਬਹੁਤ ਜਾਸਤੀ ਹੋ ਗਈ ਹੈ। ਜੇ ਮੇਰਾ ਇੰਦਰਲੋਕ ਖੋਹ ਲੈਣ ਦੇ ਕਾਬਲ ਹੋ ਚੁੱਕਿਆ। ਇੰਦਰ ਜੀ ਨੂੰ ਇਸ ਗੱਲ ਦਾ ਬੜਾ ਭਾਰਾ ਫਿਕਰ ਹੋ ਗਿਆ। ਜਿਸ ਵਕਤ ਕੋਈ ਭਗਤ ਪਰਮਾਤਮਾ ਦੀ ਭਗਤੀ ਕਰਦਾ ਹੈ, ਇੰਦਰ ਜੀ ਨੂੰ ਉਹਦੀ ਭਗਤੀ ਦਾ ਬੜਾ ਡਰ ਹੋ ਜਾਂਦਾ ਹੈ ਕਿ ਕਿਤੇ ਜਾਸਤੀ ਤਪ ਕਰਕੇ ਮੇਰਾ ਇੰਦਰਲੋਕ ਨਾ ਲੈ ਲਵੇ। ਪਰਮਾਤਮਾ ਆਪਣੇ ਭਗਤਾਂ ਦੀਆਂ ਮੰਗਾਂ ਨਹੀਂ ਮੋੜਦਾ। ਜਿਸ ਤਰ੍ਹਾਂ ਭਗਤ ਉਹਨੂੰ ਕਹਿ ਦੇਣ ਤੇ ਪਰਮਾਤਮਾ ਉਸੇ ਤਰ੍ਹਾਂ ਹੀ ਕਰ ਦਿੰਦਾ ਹੈ। ਆਪਣੇ ਭਗਤਾਂ ਨੂੰ ਹਰ ਵਕਤ ਖੁਸ਼ ਰੱਖਦਾ ਹੈ। ਭਗਤ ਨਾਮ ਜਪ ਕੇ ਪਰਮਾਤਮਾ ਨੂੰ ਖੁਸ਼ ਰੱਖਦੇ ਹਨ। ਨਾਮ ਜਪੇ ਤੋਂ ਬਿਨਾਂ ਪਰਮਾਤਮਾ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਚਾਂਦੀ ਸੋਨੇ ਦਾਨ ਕਰਨ ਦੇ ਨਾਲ ਜੀਵ ਪਰਮਾਤਮਾ ਨੂੰ ਖੁਸ਼ ਨਹੀਂ ਕਰ ਸਕਦੇ। ਉਹਨੂੰ ਤਾਂ ਆਪਣੀ ਉਸਤਤ ਦੀ ਲੋੜ ਹੈ। ਉਹਨੇ ਕਦੇ ਆਪਣੇ ਭਗਤਾਂ ਨੂੰ ਅੱਜ ਤੱਕ ਨਿਰਾਸ਼ ਨਹੀਂ ਕੀਤਾ। ਭਗਵੰਤ ਆਪਣੇ ਭਗਤਾਂ ਦੀਆਂ ਸਭ ਗੱਲਾਂ ਸਵੀਕਾਰ ਕਰ ਲੈਂਦਾ ਹੈ। ਐ ਰਿਖੀ ਜੀ, ਜੋ ਕੁਝ ਇੰਦਰ ਜੀ ਆਪਣੇ ਮਨ ਵਿੱਚ ਸੋਚ ਰਿਹਾ ਸੀ, ਸੋ ਗੱਲ ਤਾਂ ਮੇਰੇ ਦਿਲ ਵਿੱਚ ਨਹੀਂ ਸੀ। ਮੈਂ ਇੰਦਰ ਲੋਕ ਵਿੱਚ ਲੈ ਲਵਾਂ, ਮੈਂ ਤਾਂ ਬੈਕੁੰਠ ਲੋਕ ਜਾਣ ਨੂੰ ਤਪ ਕਰਦਾ ਸੀ। ਬੈਕੁੰਠ ਲੋਕ ਵਿੱਚ ਜਾਣ ਨੂੰ ਤਪ ਕਰਦਾ ਸੀ। ਐ ਰਿਖੀ ਜੀ, ਇਸ ਫਿਕਰ ਦੇ ਵਿੱਚ ਇੰਦਰ ਜੀ ਨੇ ਆਪਣਾ ਦਰਬਾਰ ਨਾ ਲਾਇਆ। ਇਸੇ ਸੋਚ ਦੇ ਵਿੱਚ ਦੋ ਦਿਨ ਚੁੱਪਚਾਪ ਕਰਕੇ ਇੰਦਰ ਆਪਣੇ ਮੰਦਰ ਦੇ ਵਿੱਚ ਬੈਠਾ ਰਿਹਾ। ਇਸ ਤਰ੍ਹਾਂ ਦਾ ਵਾਤਾਵਰਨ ਦੇਖ ਕੇ ਦੇਵਤੇ ਲੋਕ ਬੜੇ ਹੈਰਾਨ ਹੋ ਗਏ। ਇੰਦਰ ਜੀ ਨੇ ਆਪਣਾ ਦਰਬਾਰ ਕਿਸ ਕਰਕੇ ਨਹੀਂ ਲਾਇਆ?
ਆਪਣੇ ਮੰਦਰ ਦੇ ਵਿੱਚ ਕਿਸ ਸੋਚ ਵਿੱਚ ਬੈਠੇ ਹੋਏ ਨੇ। ਵੱਡੇ ਵੱਡੇ ਮੁਖੀ ਦੇਵਤੇ ਜਾ ਕੇ ਇੰਦਰ ਜੀ ਨੂੰ ਕਹਿਣ ਲੱਗੇ, ਮਹਾਰਾਜ ਕੀ ਗੱਲ ਹੈ ਜਿਸ ਕਰਕੇ ਆਪ ਜੀ ਨੇ ਦੋ ਦਿਨ ਹੋ ਗਏ ਰਾਜ ਦਰਬਾਰ ਨਹੀਂ ਲਾਇਆ, ਆਪ ਕਿਸ ਸੋਚ ਵਿੱਚ ਬੈਠੇ ਹੋ? ਇੰਦਰ ਜੀ ਆਪਣੇ ਦੇਵਤੇ ਲੋਕਾਂ ਨੂੰ ਕਹਿਣ ਲੱਗਾ, ਦੇਵਤੇ ਲੋਕੋ, ਦੇਵਤੇ ਲੋਕੋ, ਇੱਕ ਰਿਖੀ ਬਿੰਦੂ ਪਰਬਤ ਉਤੇ ਬੈਠਾ ਬੜੇ ਕਠਨ ਤੋਂ ਕਠਨ ਤਪ ਕਰ ਰਿਹਾ ਹੈ ਤੇ ਉਹਦੇ ਤਪ ਦੇ ਤੇਜ ਪ੍ਰਤਾਪ ਨਾਲ ਮੇਰਾ ਸਿੰਘਾਸਨ ਡੋਲੇ ਖਾ ਰਿਹਾ ਹੈ। ਮੈਨੂੰ ਰਿਖੀ ਦਾ ਇਹ ਡਰ ਹੈ ਕਿ ਉਹ ਕਿਤੇ ਮੇਰਾ ਇੰਦਰ ਰਾਜ ਨਾ ਜਿੱਤ ਲਵੇ। ਉਹਨੇ ਬੜਾ ਘੋਰ ਤਪ ਕੀਤਾ ਹੈ, ਜਿਸ ਤਪ ਦੇ ਤੇਜ ਪ੍ਰਤਾਪ ਨਾਲ ਪਰਮਾਤਮਾ ਦੇ ਕੋਲੋਂ ਮੇਰਾ ਇੰਦਰ ਰਾਜ ਮੰਗ ਸਕਦਾ ਹੈ। ਉਹਦੀ ਤਪੱਸਿਆ ਮੇਰੇ ਇੰਦਰ ਰਾਜ ਤੋਂ ਵੀ ਉੱਪਰ ਹੋ ਚੁੱਕੀ ਹੈ, ਉਹ ਜ਼ਰੂਰ ਮੇਰਾ ਇੰਦਰ ਰਾਜ ਪਾ ਲਵੇਗਾ। ਐ ਦੇਵਤੇ ਲੋਕੋ, ਉਹ ਬੜਾ ਕਰਾਮਾਤੀ ਰਿਖੀ ਹੈ, ਉਹ ਮੇਰੇ ਇੰਦਰ ਰਾਜ ਤੋਂ ਬਹੁਤ ਅੱਗੇ ਪੁੱਜਾ ਹੋਇਆ ਹੈ। ਜਦੋਂ ਇੰਦਰ ਜੀ ਨੇ ਦੇਵਤੇ ਲੋਕਾਂ ਨੂੰ ਇਸ ਤਰ੍ਹਾਂ ਕਿਹਾ ਤਾਂ ਦੇਵਤੇ ਲੋਕ ਇੰਦਰ ਜੀ ਨੂੰ ਕਹਿਣ ਲੱਗੇ, ਇੰਦਰ ਜੀ, ਆਪ ਜੀ ਦੇ ਪਾਸ ਬੜੀਆਂ ਸੁੰਦਰ ਸੁੰਦਰ ਪਰੀਆਂ ਹਨ, ਉਹਨਾਂ ਪਰੀਆਂ ਨੂੰ ਕਹੋ ਕਿ ਜਾ ਕੇ ਉਹ ਰਿਖੀ ਦੀ ਭਗਤੀ ਭੰਗ ਕਰ ਦੇਣ। ਜਿਸ ਵਕਤ ਦੇਵਤੇ ਲੋਕਾਂ ਨੇ ਇੰਦਰ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਦੇਵਤੇ ਲੋਕਾਂ ਦੀ ਗੱਲ ਇੰਦਰ ਜੀ ਨੂੰ ਬੜੀ ਚੰਗੀ ਲੱਗੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਮੇਰਾ ਇੰਦਰ ਲੋਕ ਬਚ ਜਾਵੇਗਾ। ਜੋ ਕੁਝ ਮੈਨੂੰ ਦੇਵਤੇ ਲੋਕਾਂ ਨੇ ਕਿਹਾ ਹੈ, ਉਹ ਰਿਖੀ ਦੀ ਭਗਤੀ ਭੰਗ ਕਰਨ ਦਾ ਇਹੀ ਚੰਗਾ ਤਰੀਕਾ ਹੈ। ਜਿਹੜੀਆਂ ਇੰਦਰ ਲੋਕ ਵਿੱਚ ਸਭ ਤੋਂ ਵੱਧ ਸੁੰਦਰ ਪਰੀਆਂ ਸਨ, ਉਹ ਚਾਰ ਪਰੀਆਂ ਆਪਣੇ ਕੋਲ ਬੁਲਾਈਆਂ। ਇੱਕ ਆਲੋਚਨਾ, ਮੈਨਕਾ, ਰੋਮਾ, ਕਿਰਤਾਚੀ, ਇਹ ਚਾਰ ਪਰੀਆਂ ਸਾਰੇ ਇੰਦਰਲੋਕ ਵਿੱਚ ਬਹੁਤ ਜਾਸਤੀ ਖੂਬਸੂਰਤ ਸਨ। ਇੰਦਰ ਜੀ ਉਹਨਾਂ ਪਰੀਆਂ ਨੂੰ ਕਹਿਣ ਲੱਗਾ, ਪਰੀਓ, ਬਿੰਦੂ ਪਰਬਤ ਉੱਤੇ ਇੱਕ ਰਿਖੀ ਬਹੁਤ ਭਾਰਾ ਤਪ ਕਰ ਰਿਹਾ ਹੈ। ਉਹ ਰਿਖੀ ਦਾ ਤਪ ਬਹੁਤ ਮਹਾਨ ਹੋ ਚੁੱਕਾ ਹੈ। ਉਹਦੇ ਤਪ ਦੇ ਤੇਜ ਪ੍ਰਤਾਪ ਦੇ ਨਾਲ ਮੇਰਾ ਸਿੰਘਾਸਨ ਡੋਲ ਰਿਹਾ ਹੈ। ਉਹਨੇ ਆਪਣੇ ਤਪ ਦੇ ਬਲ ਕਰਕੇ ਮੇਰਾ ਇੰਦਰ ਰਾਜ ਜਿੱਤ ਲੈਣਾ ਹੈ। ਮੈਨੂੰ ਉਸ ਰਿਖੀ ਦਾ ਬਹੁਤ ਡਰ ਹੈ, ਜਿਵੇਂ ਵੀ ਹੋ ਸਕਦਾ ਹੈ ਤੇ ਤੁਸੀਂ ਜਾ ਕੇ ਉਸ ਰਿਖੀ ਦੀ ਭਗਤੀ ਨੂੰ ਭੰਗ ਕਰ ਦੇਵੋ। ਜਿਸ ਵਕਤ ਇੰਦਰ ਜੀ ਨੇ ਉਹਨਾਂ ਪਰੀਆਂ ਨੂੰ ਆਪਣੇ ਕੋਲ ਬੁਲਾ ਕੇ ਇਸ ਤਰ੍ਹਾਂ ਕਰਨ ਵਾਸਤੇ ਕਿਹਾ ਤਾਂ ਉਹ ਚਾਰੇ ਪਰੀਆਂ ਇੰਦਰ ਜੀ ਪਾਸੋਂ ਇੰਦਰਾਪੁਰੀ ਵਿੱਚੋਂ ਉੱਡ ਕੇ ਬਿੰਦੂ ਪਰਬਤ ਉੱਤੇ ਆ ਗਈਆਂ। ਹੁਣ ਉਹ ਕਰੰਗ ਕਹਿੰਦਾ, ਰਿਖੀ ਜੀ, ਉਹ ਚਾਰੇ ਪਰੀਆਂ ਬੜੀਆਂ ਸੁੰਦਰ ਆ ਕੇ ਤਰ੍ਹਾਂ ਤਰ੍ਹਾਂ ਦੇ ਨਾਚ ਕਰਨ ਲੱਗੀਆਂ। ਮੇਰੇ ਚਾਰ ਚਫੇਰੇ ਘੁੰਮਰ ਬੰਨ੍ਹ ਕੇ ਨਾਚ ਰੰਗ ਰਾਗ ਕਰਨ ਲੱਗੀਆਂ। ਉਹਨਾਂ ਪਰੀਆਂ ਦੇ ਨਾਚ ਦੇ ਇਸ ਤਰ੍ਹਾਂ ਛਣਕਾਟੇ ਪੈਣ ਲੱਗੇ, ਬਿੰਦੂ ਪਰਬਤ ਗੁੰਜਾ ਦਿੱਤਾ। ਪਾਤ ਪਾਤ ਦੇ ਰੰਗ ਰਾਗ ਤਮਾਸ਼ੇ ਖੇਲਾਂ ਕਰਨ ਲੱਗੀਆਂ, ਘੇਰੇ ਬੰਨ੍ਹ ਬੰਨ੍ਹ ਕੇ ਘੁੰਮਰਾਂ ਪਾਉਣ ਲੱਗੀਆਂ। ਉਹਨਾਂ ਪਰੀਆਂ ਦੇ ਸੁੰਦਰ ਨਾਚ ਦੀਆਂ ਘੁੰਮਰਾਂ ਪੈਂਦੀਆਂ ਸੁਣ ਕੇ ਮੇਰੀ ਸਮਾਧੀ ਖੁੱਲ੍ਹ ਗਈ। ਉਹਨਾਂ ਪਰੀਆਂ ਨੂੰ ਦੇਖ ਕੇ ਮੇਰਾ ਮਨ ਬੜਾ ਖੁਸ਼ ਹੋਇਆ। ਉਹਨਾਂ ਪਰੀਆਂ ਬਾਰੇ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਖਿਆਲ ਪ੍ਰਗਟ ਹੋਣ ਲੱਗੇ ਕਿ ਜੇ ਇਹ ਪਰੀਆਂ ਹਰ ਰੋਜ਼ ਇੱਥੇ ਇਸ ਤਰ੍ਹਾਂ ਨਾਚ ਕਰਨ ਤਾਂ ਗੱਲ ਬੜੀ ਠੀਕ ਹੈ, ਮੇਰੇ ਪਾਸ ਹਰ ਵਕਤ ਰੌਣਕ ਲੱਗੀ ਰਹੇਗੀ। ਰਿਖੀ ਜੀ, ਮੇਰੇ ਮਨ ਦੇ ਵਿੱਚ ਮੁੜ ਕੇ ਉਹੀ ਖਿਆਲ ਜਾਗ ਪਏ ਜਿਹੜੇ ਖਿਆਲਾਂ ਨੂੰ ਤਿਆਗ ਕੇ ਮੈਂ ਪਰਮਾਤਮਾ ਦੀ ਭਜਨ ਬੰਦਗੀ ਕਰ ਰਿਹਾ ਸੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਕੇ ਮੇਰੇ ਮਨ ਦੇ ਵਿੱਚ ਡੇਰਾ ਲਾ ਦਿੱਤਾ। ਮੈਨਕਾ ਪਰੀ ਮੈਨੂੰ ਕਹਿਣ ਲੱਗੀ, ਰੱਬ ਦੇ ਬੰਦੇ, ਆਪਣੀ ਜ਼ਿੰਦਗੀ ਬਰਬਾਦ ਨਾ ਕਰ। ਦੇਖ, ਅਸੀਂ ਕਿਸੇ ਰਾਜੇ ਦੀਆਂ ਪੁੱਤਰੀਆਂ ਚਾਰੇ ਭੈਣਾਂ ਤੇਰੇ ਵਾਸਤੇ ਆਈਆਂ ਹਾਂ, ਅਸੀਂ ਵੀ ਤੇਰੇ ਕੋਲੋਂ ਕੋਲ ਰਹਿ ਕੇ ਸੇਵਾ ਕਰਾਂਗੀਆਂ। ਰਾਜਾ, ਜੇ ਤੇਰੀ ਸ਼ਾਦੀ ਨਹੀਂ ਹੋਈ ਤਾਂ ਤੂੰ ਸਾਡੇ ਨਾਲ ਸ਼ਾਦੀ ਵੀ ਕਰਵਾ ਸਕਦਾ ਹੈ। ਅਸੀਂ ਤੇਰੇ ਵਰਗੇ ਮਹਾਨ ਰਿਖੀ ਦੀ ਮਹਾਨ ਸੇਵਾ ਕਰਕੇ ਆਪਣਾ ਉਧਾਰ ਕਰਨਾ ਚਾਹੁੰਦੀਆਂ ਹਾਂ। ਅਜੇ ਸਾਡੀ ਕਿਸੇ ਪੁਰਸ਼ ਨਾਲ ਸ਼ਾਦੀ ਨਹੀਂ ਹੋਈ, ਚਾਰੇ ਭੈਣਾਂ ਕੁਆਰੀਆਂ ਹਾਂ। ਤੂੰ ਰਾਜਾ ਹੋਣ ਕਰਕੇ ਤੇਰੇ ਨਾਲ ਸ਼ਾਦੀ ਕਰਾਉਣ ਵਾਸਤੇ ਆਈਆਂ ਹਾਂ। ਸਾਰੀ ਦੁਨੀਆ ਦੀਆਂ ਇਸਤਰੀਆਂ ਦੇ ਨਾਲੋਂ ਅਸੀਂ ਸੁੰਦਰ ਹਾਂ। ਰੱਬ ਦੇ ਬੰਦੇ, ਰੱਬ ਦੀ ਭਗਤੀ ਕਰਕੇ ਤੂੰ ਕੀ ਲੈਣਾ ਹੈ? ਦੁਨੀਆ ਦੇ ਸੁੱਖ ਮਾਣੋ, ਇਹ ਸੁੰਦਰ ਮਾਨਸ ਜਨਮ ਵਾਰ-ਵਾਰ ਨਹੀਂ ਮਿਲਦਾ। ਐ ਰਿਖੀ ਜੀ, ਜਦੋਂ ਉਹਨਾਂ ਪਰੀਆਂ ਨੇ ਮੈਨੂੰ ਆਪਣੇ ਜਾਲ ਵਿੱਚ ਫਸਾ ਲਿਆ ਕਿ ਰਿਖੀਆ, ਦੁਨੀਆ ਦੇ ਸੁੱਖ ਮਾਣ ਕਿਉਂ ਕੰਡਿਆਂ ਦੇ ਉੱਪਰ ਪੈ ਕੇ ਆਪਣਾ ਹੀਰਾ ਜਨਮ ਗਵਾ ਰਿਹਾ ਹੈ। ਮੇਰੇ ਖੋਟੇ ਨਸੀਬਾਂ ਕਰਕੇ ਉਹਨਾਂ ਪਰੀਆਂ ਦੀਆਂ ਚੰਚਲ ਗੱਲਾਂ ਮੇਰੀ ਬੁੱਧੀ ਦੇ ਉੱਪਰ ਅਮਲ ਕਰ ਗਈਆਂ। ਮੇਰੀ ਭਗਤੀ ਭੰਗ ਹੋ ਗਈ। ਨਿਰੰਕਾਰ ਜੀ ਨੇ ਮੇਰਾ ਉਸੇ ਵਕਤ ਭੋਜਨ ਬੰਦ ਕਰ ਦਿੱਤਾ ਜਿਹੜਾ ਮੈਨੂੰ ਕੁਦਰਤ ਵੱਲੋਂ ਮਿਲਦਾ ਸੀ, ਜਿਸ ਦੇ ਆਸਰੇ ਮੈਂ ਬਿੰਦੂ ਪਰਬਤ ਉੱਤੇ ਰਹਿ ਰਿਹਾ ਸੀ। ਰਿਖੀ ਜੀ, ਮੈਂ ਇਸ ਕਰਕੇ ਉਹਨਾਂ ਪਰੀਆਂ ਦੇ ਛਲ ਵਿੱਚ ਆ ਗਿਆ। ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਰਾਜਾ, ਤੂੰ ਕਿਸੇ ਮੁਲਕ ਦਾ ਬਹੁਤ ਵੱਡਾ ਰਾਜਾ ਹੋਣ ਕਰਕੇ ਅਸੀਂ ਵੀ ਕਿਸੇ ਰਾਜੇ ਦੀਆਂ ਪੁੱਤਰੀਆਂ ਚਾਰੇ ਭੈਣਾਂ ਤੇਰੇ ਨਾਲ ਸ਼ਾਦੀ ਕਰਾਉਣ ਆਈਆਂ ਹਾਂ। ਜਿਸ ਵਕਤ ਪਰਮਾਤਮਾ ਦੇ ਵੱਲੋਂ ਮੈਨੂੰ ਭੋਜਨ ਮਿਲਣਾ ਬੰਦ ਹੋ ਗਿਆ, ਉਹ ਪਰੀਆਂ ਵੀ ਇੱਕਦਮ ਅਲੋਪ ਹੋ ਗਈਆਂ। ਰਿਖੀ ਜੀ, ਮੈਂ ਆਪਣੀ ਬੜੀ ਭਾਰੀ ਭੁੱਲ ਕੀਤੀ, ਮੈਂ ਇਤਨਾ ਵੱਡਾ ਰਿਖੀ ਮਾਰਿਆ ਗਿਆ। ਮੈਂ ਆਪਣੇ ਖੋਟੇ ਕਰਮਾਂ ਨੂੰ ਬੜਾ ਪਛਤਾਉਣ ਲੱਗਾ। ਭੁੱਖ ਤੇ ਦੁੱਖ ਨੇ ਮੇਰੀ ਜਾਨ ਲੈ ਲਈ। ਹਜ਼ਾਰ ਵਰਸ਼ ਅਨੇਕਾਂ ਠੋਕਰਾਂ ਖਾ ਖਾ ਕੇ ਮੇਰੀ ਕੀਤੀ ਹੋਈ ਮਹਾਨ ਭਗਤੀ ਨਸ਼ਟ ਹੋ ਗਈ। ਮੈਨੂੰ ਮੋਇਆ ਦੇਖ ਕੇ ਜਾਨਵਰਾਂ ਮੇਰਾ ਜਾਨਵਰਾਂ ਮੇਰਾ ਮਾਸ ਖਾ ਗਏ। ਪਿੰਜਰ ਮੇਰਾ ਇੱਥੇ ਪਿਆ ਹੈ ਤੇ ਰੂਹ ਮੇਰੀ ਨਰਕਾਂ ਵਿੱਚ ਬੈਠੀ ਰੋ ਰਹੀ ਹੈ। ਮੇਰਾ ਕਲਬੂਤ ਇੱਥੇ ਸੁੱਕ ਸੜ ਗਿਆ, ਹੱਡ ਮੇਰੇ ਇੱਥੇ ਪਏ ਕੋਲਿਆਂ ਦੇ ਵਾਂਗਰ ਤਪ ਰਹੇ ਹਨ। ਆਪਣੇ ਕੀਤੇ ਹੋਏ ਖੋਟੇ ਕਰਮਾਂ ਨੂੰ ਬਹੁਤ ਚਿਰਾਂ ਦਾ ਇੱਥੇ ਪਿਆ ਜਾਰੋ ਜਾਰ ਕਰਕੇ ਰੋ ਰਿਹਾ ਹਾਂ। ਨਾ ਮੈਂ ਉਸ ਪਾਸੇ ਜੋਗਾ ਰਿਹਾ ਤੇ ਨਾ ਮੈਂ ਇਸ ਪਾਸੇ ਜੋਗਾ ਰਿਹਾ। ਦੋਹਾਂ ਪਾਸਾਂ ਤੋਂ ਮਾਰਿਆ ਹੋਇਆ ਗਿੱਲੇ ਗੋਹੇ ਦੇ ਵਾਂਗਰ ਧੁਖ ਰਿਹਾ ਹਾਂ। ਜਿਸ ਪੁਰਸ਼ ਨੇ ਪਰਮਾਤਮਾ ਨੂੰ ਮਿਲਣਾ ਹੋਵੇ, ਬੁਰੇ ਕਰਮ ਦੇ ਰਸਤੇ ਨਾ ਜਾਵੇ, ਆਪਣੇ ਹੱਥ ਦਾ ਇਸ਼ਾਰਾ ਵੀ ਨਾ ਕਰੇ, ਪਰਾਈ ਇਸਤਰੀ ਨੂੰ ਆਪਣੀ ਮਾਂ ਭੈਣ ਸਮਝੇ, ਪਰਾਈ ਧੀ ਨੂੰ ਆਪਣੀ ਧੀ ਸਮਝੇ, ਪਰਮਾਤਮਾ ਨੂੰ ਪੁਰਸ਼ ਚੰਗਾ ਲੱਗੇਗਾ। ਦੁਨੀਆ ਵਿੱਚ ਵੀ ਉਸ ਪੁਰਸ਼ ਦੀ ਸ਼ੋਭਾ ਹੋਵੇਗੀ, ਅੱਗੇ ਰੱਬ ਦੇ ਘਰ ਵਿੱਚ ਜਾ ਕੇ ਵੀ ਉਸ ਨੂੰ ਸ਼ੋਭਾ ਹੋਵੇਗੀ। ਬੁਰੇ ਪੁਰਸ਼ ਨੂੰ ਬੁਰਾਈ ਮਿਲਦੀ ਹੈ ਤੇ ਭਲਾਏ ਭਲੇ ਪੁਰਸ਼ ਨੂੰ ਭਲਾਈ ਮਿਲਦੀ ਹੈ। ਜਿਸ ਵਕਤ ਉਹ ਸੁੱਕੇ ਹੋਏ ਕਰੰਗ ਨੇ ਆਪਣੀ ਸਾਰੀ ਵਾਰਤਾ ਇਸ ਤਰ੍ਹਾਂ ਕਰਕੇ ਦੱਸੀ, ਤਾਂ ਉਹ ਕਰੰਗ ਦੀ ਕਹਾਣੀ ਸੁਣ ਕੇ ਰਿਖੀ ਭਾਰਦਵਾਜ ਜੀ ਖਿੜਖਿੜਾ ਕੇ ਹੱਸ ਪਿਆ ਤੇ ਆਪਣੀ ਭੁੱਖ ਦੁੱਖ ਭਰੀ ਵਾਰਤਾ ਸੁਣਾਈ। ਪਰ ਤੁਸੀਂ ਰਿਖੀ ਭਾਰਦਵਾਜ ਜੀ ਬੋਲ ਕੇ ਕਹਿਣ ਲੱਗੇ, ਰਿਖੀ ਜੀ, ਮੈਨੂੰ ਤਾਂ ਤੁਹਾਡੀ ਦੁੱਖ ਭਰੀ ਵਾਰਤਾ ਸੁਣ ਕੇ ਬਹੁਤ ਦੁੱਖ ਹੋਇਆ, ਪਰ ਤੁਸੀਂ ਅੱਗੋਂ ਖਿੜਖਿੜ ਕਰਕੇ ਹੱਸ ਪਏ। ਤੁਹਾਡੇ ਕਹੇ ਅਨੁਸਾਰ ਮੈਂ ਆਪਣੀ ਵਾਰਤਾ ਸੁਣਾਈ ਸੀ, ਤੁਹਾਡਾ ਹੱਸਣ ਦਾ ਕੀ ਕਾਰਨ ਹੈ? ਜਿਸ ਵਕਤ ਉਹ ਕਰੰਗ ਨੇ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਰਿਖੀ ਭਾਰਦਵਾਜ ਉਹ ਕਰੰਗ ਨੂੰ ਕਹਿਣ ਲੱਗੇ ਕਿ ਅਰੇ ਕਰੰਗ, ਮੈਂ ਤੇਰੀ ਹਾਸੀ ਨਹੀਂ ਕੀਤੀ, ਮੈਂ ਤਾਂ ਇਸ ਕਰਕੇ ਹੱਸਿਆ ਸੀ ਕਿ ਜਿਸ ਤਰ੍ਹਾਂ ਦੇ ਪਾਪਾਂ ਤੋਂ ਡਰਦਾ ਮੈਂ ਪਰਮਾਤਮਾ ਦੀ ਭਗਤੀ ਕਰਨ ਲੱਗਾ, ਉਸ ਤਰ੍ਹਾਂ ਦੇ ਪਾਪਾਂ ਤੋਂ ਡਰਦਾ ਤੂੰ ਪਰਮਾਤਮਾ ਦੀ ਭਗਤੀ ਕਰਨ ਲੱਗਾ ਹੈ। ਅਰੇ ਕਰੰਗ, ਮੈਂ ਤੈਨੂੰ ਆਪਣੇ ਵਰਗਾ ਜਾਣ ਕੇ ਹੱਸਣ ਲੱਗਾ ਸੀ। ਕਰੰਗ, ਤੇਰੇ ਵਰਗ ਵਾਂਗਰ ਮੈਂ ਵੀ ਬੜੇ ਔਗਣਾਂ ਦਾ ਭਰਿਆ ਹੋਇਆ ਹਾਂ।
ਹਾਂ, ਮੇਰੇ ਵਿੱਚ ਵੀ ਕੋਈ ਗੁਣ ਨਹੀਂ।
ਮੈਂ ਭਗਵਾਨ ਜੀ ਦੀ ਬੰਦਗੀ ਕਰਦਾ ਕਰਦਾ ਹਾਰ ਹੋ ਗਿਆ। ਅਜੇ ਤੱਕ ਉਸ ਅਕਾਲ ਮੂਰਤ ਦਾ ਮੈਨੂੰ ਦਰਸ਼ਨ ਹੀ ਨਹੀਂ ਹੋਇਆ। ਐਸੇ ਮੇਰੇ ਮੰਦੜੇ ਭਾਗ ਹਨ, ਗੀਤ ਬਹੁਤ ਗਾਏ ਪਰ ਰੱਬ ਨਹੀਂ ਭਿੱਜਿਆ।
ਜੈ ਗੁਰੂ ਗੁਰੂ ਵਾਹਿਗੁਰੂ ਮਿਹਰ ਮਾਣ ਹਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰੀ ਪਾਤਸ਼ਾਹ, ਤੂੰ ਕਿਰਪਾ ਦਾ ਸਾਗਰ।
ਭਾਰਦਵਾਜ ਜੀ ਆਪਣੀਆਂ ਅੱਖਾਂ ਨਾਲ ਜਲ ਭਰ ਕੇ ਇਸ ਤਰ੍ਹਾਂ ਕਹਿੰਦੇ ਹਨ, ਅਰੇ ਕਰੰਗ, ਜਿਸ ਪ੍ਰੀਤਮ ਨੂੰ ਢੂੰਡਦਾ ਢੂੰਡਦਾ ਤੂੰ ਇੱਥੇ ਹੀ ਬਹਿ ਗਿਆ ਹੈ, ਮੈਂ ਉਸ ਪ੍ਰੀਤਮ ਨੂੰ ਢੂੰਡਦਾ ਢੂੰਡਦਾ ਇੱਥੇ ਤੇਰੇ ਕੋਲ ਚੱਲ ਆਇਆ ਹਾਂ। ਹੇ ਕਰੰਗ, ਬਹੁਤ ਉੱਚੇ ਕਰਮ, ਜੇ ਰੱਬ ਤੈਨੂੰ ਨਹੀਂ ਮਿਲਿਆ ਤਾਂ ਅਜੇ ਤੱਕ ਮਿਲਿਆ ਮੈਨੂੰ ਵੀ ਨਹੀਂ। ਸਾਰਾ ਸੰਸਾਰ ਦੁੱਖਾਂ ਦਾ ਇੱਕ ਸਮੁੰਦਰ ਹੈ। ਇਸ ਦੁੱਖਾਂ ਦੇ ਸਮੁੰਦਰ ਨੂੰ ਕੋਈ ਵਿਰਲਾ ਜੀਵ ਪਾਰ ਕਰ ਸਕਦਾ ਹੈ, ਨਹੀਂ ਤਾਂ ਸਾਰੇ ਹੀ ਇਸ ਸਮੁੰਦਰ ਵਿੱਚ ਡੁੱਬ ਕੇ ਮਰ ਜਾਂਦੇ ਹਨ। ਉੱਚੇ ਭਾਗਾਂ ਵਾਲਾ ਕੋਈ ਪੂਰਾ ਸੂਰਾ ਭਗਤ ਜਨ ਇਸ ਦੁੱਖਾਂ ਦੇ ਸਮੁੰਦਰ ਨੂੰ ਪਾਰ ਕਰ ਸਕਦਾ ਹੈ। ਜਿਸ ਵਕਤ ਉਸ ਕਰੰਗ ਨੇ ਰਿਖੀ ਭਾਰਦਵਾਜ ਜੀ ਨੂੰ ਇਹ ਸਭ ਸੰਸਾਰ
ਦੁੱਖੋਂ ਅਸਲ ਗਿਆ।
ਦੁੱਖਾਂ ਦਾ ਸਮੁੰਦਰ ਕਿਹਾ।